ਸਾਧ ਸੰਗਤ ਜੀ, ਇੱਕ ਦੋ ਵਿਸਰਾਮ ਨੋਟ ਕਰਨ ਵਾਲੇ ਆ ਜਿਹੜੇ ਆਮ ਅਖੰਡ ਪਾਠ ਦੇ ਵਿੱਚ ਸਿੰਘਾਂ ਤੋਂ ਸੁਣਦੇ ਆ ਤੇ ਉਹ ਵਿਸਰਾਮ ਠੀਕ ਨਹੀਂ ਲੱਗਦੇ। ਗਿਆਨੀ ਜੀ ਨੇ ਬੜੇ ਸੋਹਣੇ ਢੰਗ ਨਾਲ ਉਹ ਵਿਸਰਾਮ ਲਾਏ ਆ, ਪਰ ਹੋ ਸਕਦਾ ਬੇਧਿਆਨੇ ਰਹਿ ਗਏ ਹੋਣ। ਇੱਕ ਤਾਂ ਇਹ ਪੰਕਤੀ ਆਈ ਹੈ, ਮਰ ਮਰ ਜਨਮੈ ਪਤ ਗਵਾਏ ਆਪਣੀ। ਪਤ ਗਵਾਏ,
ਇੱਕ ਸੌ ਵੀਹ ਅੰਗ ਤੇ ਮਰ ਮਰ ਜਨਮੈ ਪਤ ਗਵਾਏ ਆਪਣੀ।
ਹਾਂਜੀ, ਇਹ ਆਮ ਪਾਠੀ ਪਾਠ ਇੱਥੇ ਕਰ ਜਾਂਦੇ ਆ, ਮਰ ਮਰ ਜਨਮੈ ਪਤ ਗਵਾਏ ਆਪਣੀ ਬਿਰਥਾ ਜਨਮ, ਉਹ ਉੱਥੇ ਵਿਸਰਾਮ ਗਲਤ ਲੱਗ ਜਾਂਦਾ। ਇਹ ਇੱਥੇ ਮਰ ਮਰ ਜਨਮੈ ਪਤ ਗਵਾਏ ਆਪਣੀ ਬਿਰਥਾ ਜਨਮ ਗਵਾਵਣਾ, ਇਸ ਤਰ੍ਹਾਂ ਇਹ ਪੜ੍ਹਨਾ ਪਾਠ। ਇਹ ਨੋਟ ਕਰ ਲਓ ਇੱਕ ਤਾਂ ਪਾਠ,
ਹਾਂਜੀ, ਇਹ ਵੀ ਇੱਕ ਪਾਠ ਹੈਗਾ।
ਇਹ ਵੀ ਵਿਸਰਾਮ ਹੈ ਧਿਆਨ ਦੇਣ ਵਾਲਾ। ਨਿਰਮਲ ਬਾਣੀ ਹਰ ਸਾਲਾਹੀ ਜਪ ਹਰ ਨਿਰਮਲ, ਆਮ ਪੜ੍ਹ ਜਾਂਦੇ ਆ ਜਪ ਹਰ ਨਿਰਮਲ ਮੈਲ ਗਵਾਵਣਿਆ, ਇਹ ਭੁਲੇਖਾ ਪੈਂਦਾ।
ਮੈਂ।
ਇਹ ਇਹ ਵੀ ਨੋਟ ਕਰ ਲਓ, ਨਿਰਮਲ ਬਾਣੀ ਹਰ ਸਾਲਾਹੀ ਜਪ ਹਰ ਨਿਰਮਲ ਮੈਲ ਗਵਾਵਣਿਆ। ਇੱਕ ਅੱਗੇ ਸੀ ਨਿਰਮਲ ਗਿਆਨ ਧਿਆਨ ਅਤ ਨਿਰਮਲ, ਨਿਰਮਲ ਗਿਆਨ ਧਿਆਨ ਅਤ ਨਿਰਮਲ, ਇਹ ਤੀਜੇ ਪਦੇ 'ਚ ਹੈ। ਮੇਰੇ ਖਿਆਲ ਨੋਟ ਹੋ ਗਿਆ ਹੋਣਾ ਸਾਰਿਆਂ ਕੋਲ। ਚਲੋ ਜੀ।